ਦਸੰਬਰ ਮਹੀਨੇ ਚ ਘਰ ਵਿੱਚ ਜੋਤ ਜਗਾਉਣ ਦੇ ਲਾਭ ਜਾਣ ਕੇ ਹੈਰਾਨ ਰਹਿ ਜਾਓਗੇ ਤੁਸੀਂ। ਇਹ ਵਿਧੀ ਵੱਡੇ ਸੰਤਾਂ ਦੀ ਹੈ। ਇਹ ਜੋਤ ਸਾਲ 'ਚ ਇੱਕ ਵਾਰ ਲੱਗਦੀ, ਪਰ ਫਲ 1000 ਗੁਣਾ ਮਿਲਦਾ ਹੈ। The live Katha TV channel subscribe ਕਰ ਲਿਓ। ਸੋ ਪਿਆਰਿਓ, ਪਹਿਲਾਂ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਸਾਰੇ ਲਗਵਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਅਪਾਰ ਕਿਰਪਾ, ਸਤਿਗੁਰੂ ਦੀ ਅਪਾਰ ਮਿਹਰ। ਗੁਰਮੁਖ ਪਿਆਰਿਓ, ਦਸੰਬਰ ਮਹੀਨੇ ਦੇ ਵਿੱਚ ਘਰ ਦੇ ਵਿੱਚ ਕਈ ਸੰਗਤ ਜਿਹੜੀ ਹੈ ਉਹ ਜੋਤ ਜਗਾਉਂਦੀ ਹੈ, ਕਈ ਸੰਗਤ ਘਰ ਦੇ ਵਿੱਚ ਪਾਠ ਕਰਦੇ ਨੇ ਬੈਠ ਕੇ, ਜਾਂ ਫਿਰ ਕਈ ਪਾਠ ਕਰਾਉਂਦੇ ਨੇ ਤੇ ਕਈ ਅਰਦਾਸ ਕਰਦੇ ਨੇ ਤੇ ਕਈ ਅਰਦਾਸ ਕਰਵਾਉਂਦੇ ਨੇ। ਬੜੀ ਵਧੀਆ ਗੱਲ ਹੈ। ਇਹਨਾਂ ਦਿਨਾਂ ਦੇ ਵਿੱਚ ਅਸੀਂ ਕਰਦੇ ਹਾਂ, ਇਹਨਾਂ ਦਿਨਾਂ ਦੇ ਵਿੱਚ ਅਸੀਂ ਸਤਿਗੁਰੂ ਮਹਾਰਾਜ ਜੀ ਦੇ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ। ਇਹ ਸ਼ਹੀਦੀ ਪੰਦਰਵਾੜੇ ਦੇ ਵਿੱਚ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਬੜੀ ਚੰਗੀ ਗੱਲ ਆ। ਹੁਣ ਕਈ ਘਰ ਦੇ ਵਿੱਚ ਜੋਤ ਜਗਾਉਂਦੇ ਨੇ, ਕਈ ਕਹਿੰਦੇ ਵੀ ਇਹਨਾਂ ਦਿਨਾਂ ਦੇ ਦੌਰਾਨ ਜੋਤ ਜਗਾਈਏ ਤੇ ਬਾਕੀ ਦਿਨਾਂ ਦੇ ਵਿੱਚ ਜੋਤ ਜਗਾਈਏ ਜਾਂ ਨਾ ਜਗਾਈਏ, ਬੜੇ ਸਵਾਲ ਹੁੰਦੇ ਨੇ। ਸੋ ਇੱਕੋ ਬੇਨਤੀ ਕਰਦਾ ਹੁੰਦਾ, ਦਸੰਬਰ ਮਹੀਨੇ ਦੇ ਵਿੱਚ ਤੁਹਾਡਾ ਮਨ ਮੰਨਦਾ ਜੋਤ ਜਗਾਓ ਤੇ ਬਾਕੀ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਕੋਸ਼ਿਸ਼ ਹੈ ਜੇ ਹੁੰਦੀ ਹੈ ਤੇ ਜ਼ਰੂਰ ਕਰੋ, ਪਰ ਕੇਵਲ ਬਾਹਰੀ ਜੋਤ ਤੇ ਅਸੀਂ ਧਿਆਨ ਨਹੀਂ ਦੇਣਾ ਵੀ ਜੋਤ ਜਗਾਤੀ ਸਾਡਾ ਕੰਮ ਨਿਬੜ ਗਿਆ। ਜਿਵੇਂ ਹੁਣ ਕਈ ਹੁੰਦਾ ਨਾ ਵੀ ਅਨੰਦਪੁਰ ਸਾਹਿਬ ਜਾ ਆਏ, ਫਤਿਹਗੜ੍ਹ ਸਾਹਿਬ ਜਾ ਆਏ, ਮੱਥਾ ਟੇਕ ਆਏ, ਵਾਹ ਜੀ ਵਾਹ ਸਾਡੀ ਹਾਜ਼ਰੀ ਲੱਗ ਗਈ, ਬਸ ਇੰਨੇ 'ਚ ਹੀ ਖੁਸ਼ ਹੋ ਜਾਂਦੇ ਆ। ਨਾ ਤੇ ਉੱਥੇ ਬੈਠ ਕੇ ਪਾਠ ਕੀਤਾ, ਨਾ ਕੁਝ ਸੁਧਰਿਆ ਜੀਵਨ ਦੇ ਵਿੱਚ ਤੇ ਨਾ ਕੁਝ ਅਸੀਂ ਉੱਥੋਂ ਸਿੱਖਿਆ ਤੇ ਨਾ ਅਸੀਂ ਕਿਸੇ ਨੂੰ ਸਿਖਾ ਪਾਏ, ਤੇ ਫਾਇਦਾ ਕੀ ਹੋਇਆ? ਇਕੱਲਾ ਮੱਥਾ ਟੇਕਣ ਹੀ ਗਏ ਸੀ ਬਸ ਅਸੀਂ ਆਪਣੀ ਹਾਜ਼ਰੀ ਜੀ ਲਵਾਉਣ ਵੀ ਹਾਂ ਸਾਡੀ ਹਾਜ਼ਰੀ ਲੱਗ ਗਈ। ਸੋ ਕਹਿਣ ਤੋਂ ਭਾਵ ਕਿ ਇਕੱਲਾ ਜੋਤ ਵੱਲ ਕਨਸੈਂਟਰੇਟ ਹੀ ਨਾ ਹੋਵੇ ਵੀ ਜੋਤ ਨਹੀਂ ਬੁਝਣੀ ਚਾਹੀਦੀ, ਬਸ ਜੋਤ ਲਾਉਣੀ ਓ ਲਾਉਣੀ ਹੈ, ਬਸ ਇੰਜ ਹੋਵੇ। ਕਹਿਣ ਤੋਂ ਭਾਵ ਕਿ ਅਸੀਂ ਇੱਕ ਗੱਲ ਯਾਦ ਰੱਖਣਾ ਵੀ ਜੋਤ ਜਿੱਥੇ ਬਾਹਰੀ ਜਗੇ ਉੱਥੇ ਅੰਦਰਲੀ ਜੋਤ ਵੱਲ ਜ਼ਰੂਰ ਧਿਆਨ ਰੱਖਣਾ ਵੀ ਜਿਹੜੀ ਅੰਦਰਲੀ ਜੋਤ ਹੈ ਕਿਤੇ ਉਹ ਜੋਤ ਨਾ ਬੁਝ ਜਾਏ, ਅੰਦਰਲੀ ਜੋਤ ਕਿਤੇ ਗੁਰੂ ਨਾਲੋਂ ਦੂਰ ਨਾ ਹੋ ਜਾਏ, ਸਤਿਗੁਰੂ ਨਾਲੋਂ ਦੂਰ ਨਾ ਹੋ ਜਾਏ, ਪਾਤਸ਼ਾਹ ਨਾਲੋਂ ਦੂਰ ਨਾ ਹੋ ਜਾਏ, ਸਤਿਗੁਰੂ ਮਹਾਰਾਜ ਦੇ ਨਾਲੋਂ ਦੂਰ ਨਾ ਹੋ ਜਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰੀਏ। ਗੁਰਸਿੱਖੋ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰਨ ਦਾ ਯਤਨ ਕਰਨਾ ਹੈ। ਕਿਤੇ ਅਸੀਂ ਬਾਹਰੀ ਜੋਤਾਂ ਜਗਾਉਂਦੇ ਨਾ ਰਹਿ ਜਾਈਏ, ਕਿਤੇ ਅਸੀਂ ਬਾਹਰੀਆਂ ਜੋਤਾਂ ਦੇ ਵਿੱਚ ਨਾ ਉਲਝ ਕੇ ਰਹਿ ਜਾਈਏ ਵੀ ਬਾਹਰੀ ਜੋਤਾਂ ਜਗਾਉਣੀਆਂ ਨੇ, ਬਾਹਰੀ ਜੋਤਾਂ ਜਗਾਉਂਦੇ ਰਹੀਏ ਤੇ ਕਿਤੇ ਇਹ ਹੋਵੇ ਅਸੀਂ ਅੰਦਰਲੀ ਜੋਤ ਦਾ ਧਿਆਨ ਹੀ ਨਾ ਕਰੀਏ। ਸਾਧ ਸੰਗਤ, ਇੱਕ ਵਾਰ ਬੇਨਤੀਆਂ ਕਰੂੰਗਾ ਕਿ ਆਪਾਂ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ, ਇਸ ਗੱਲ ਨੂੰ ਵਿਚਾਰਨ ਦਾ ਯਤਨ ਕਰੀਏ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਪਾਵਨ ਬਾਣੀ ਹੈ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਪਾਵਨ ਬਾਣੀ ਹੈ, ਇਹਨੂੰ ਜਿੰਨਾ ਪੜ੍ਹਾਂਗੇ, ਜਿੰਨਾ ਇਸ ਨੂੰ ਵਿਚਾਰਾਂਗੇ, ਇਹ ਗੱਲ ਯਾਦ ਰੱਖਿਓ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਸਾਡੇ ਤੇ ਓਨੀ ਵਰਤੇਗੀ, ਓਨੀ ਹੀ ਸਾਡੇ ਤੇ ਰਹਿਮਤ ਹੋਏਗੀ। ਇਸ ਗੱਲ ਨੂੰ ਕਦੇ ਨਾ ਜੇ ਭੁੱਲਿਆ ਜੇ, ਇਸ ਗੱਲ ਨੂੰ ਕਦੇ ਵੀ ਨਹੀਂ ਭੁੱਲਿਓ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ। ਸਤਿਗੁਰੂ ਮਹਾਰਾਜ ਸਾਡੇ ਤੇ ਜਿਹੜੀ ਕਿਰਪਾ ਹੈ ਉਦੋਂ ਹੀ ਕਰਨਗੇ ਜਦੋਂ ਅਸੀਂ ਆਪ ਗੁਰੂ ਨਾਲ ਜੁੜਾਂਗੇ, ਕਿਉਂਕਿ ਗੁਰਬਾਣੀ ਪੜ੍ਹਨਾ ਅੰਦਰ ਦੀ ਜੋਤ ਨੂੰ ਜਗਾਉਣਾ ਹੈ। ਅੰਦਰ ਫਿਰ ਸਤਿਗੁਰੂ ਅੰਤਰੀਵ ਗਿਆਨ ਦਿੰਦੇ ਨੇ, ਸਾਨੂੰ ਚੰਗੇ ਤੇ ਮਾੜੇ ਦੀ ਸਮਝ ਪੈਂਦੀ ਹੈ, ਸਾਨੂੰ ਸਮਝ ਪੈਂਦੀ ਹੈ ਵੀ ਗੁਰੂ ਸਾਹਿਬ ਕਿਹੜਾ ਰਸਤਾ ਦਿਖਾ ਰਹੇ ਨੇ, ਸਤਿਗੁਰੂ ਮਹਾਰਾਜ ਕਿਹੜੇ ਰਸਤੇ ਦੀ ਗੱਲ ਕਰ ਰਹੇ ਨੇ, ਸਤਿਗੁਰੂ ਮਹਾਰਾਜ ਕਿਸ ਰਸਤੇ ਵੱਲ ਸਾਨੂੰ ਲੈ ਕੇ ਜਾਣਾ ਚਾਹੁੰਦੇ ਨੇ ਤੇ ਕਿਹੜੇ ਰਸਤੇ ਦੀ ਗੱਲ ਹੋ ਰਹੀ ਹੈ, ਤੇ ਉਹ ਸਭ ਤੋਂ ਵੱਡੀ ਗੱਲ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਗੁਰਸਿੱਖੋ, ਇਹੋ ਹੀ ਹੈ ਅੰਦਰ ਜੋਤ ਜਗਣਾ। ਤੇ ਜਦੋਂ ਚੰਗੇ ਮਾੜੇ ਦੀ ਪਰਖ ਹੋ ਜਾਏ, ਗੁਰੂ ਦੀ ਸਮਝ ਪੈ ਜਾਏ ਤੇ ਅੱਗੇ ਪ੍ਰਚਾਰ ਕਰਨ ਦੇ ਲਈ ਸਾਡਾ ਮਨ ਉਤਸੁਕ ਹੋਵੇ ਤੇ ਅੱਗੇ ਸਾਡੀ ਗੱਲ ਨੂੰ ਕੋਈ ਅਪਣਾਵੇ, ਤੇ ਇਹੋ ਹੀ ਹੁੰਦਾ ਸਤਿਗੁਰੂ ਮਹਾਰਾਜ ਜੀ ਦੀ ਜੋਤ ਜਗਣਾ ਅੰਦਰ। ਗੁਰਬਾਣੀ ਇਸ ਜੱਗ ਮਹਿ ਚਾਨਣ, ਕਰਮ ਵਸੈ ਮਨ ਵਾਏ, ਕਰਮ ਵਸੈ ਮਨ ਆਏ। ਬਸ ਇਹ ਗੱਲ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।